ਚੈਨਲ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਦਾ ਦਿਲੋਂ ਧੰਨਵਾਦ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਕੋਲੋਂ ਇਹੀ ਅਰਦਾਸ ਮੰਗੀਦੀ ਹੈ, ਦਾਤਾ ਸਰਬੱਤ ਦਾ ਭਲਾ ਕਰੀਂ, ਸਭ ਨੂੰ ਖੁਸ਼ੀ ਖੇੜੇ ਦੇਈਂ। ਸੋ ਬਾਤ ਲੈ ਕੇ ਹਾਜ਼ਰ ਹਾਂ ਅੱਜ ਦੀ, ਸਾਰੀ ਨੂੰ ਸੁਣਿਓ, ਬੜੀ ਸੋਹਣੀ ਬਾਤ ਹੈ। ਕਈ ਵਾਰੀ ਰੱਬ ਬੰਦੇ ਨੂੰ ਜਨਮ ਤਾਂ ਧਰਤੀ ਤੇ ਦੇ ਦਿੰਦਾ ਹੈ, ਪਰ ਆਪਾਂ ਨੂੰ ਕੋਈ ਪਤਾ ਨਹੀਂ ਹੁੰਦਾ ਵੀ ਕਰਮਾਂ 'ਚ ਕੀ ਲਿਖਿਆ ਹੋਇਆ। ਜਦੋਂ ਮੂਹਰੇ ਆਉਂਦੀਆਂ ਗੱਲਾਂ ਤਾਂ ਉਦੋਂ ਹੀ ਪਤਾ ਲੱਗਦੀਆਂ ਨੇ ਆਪਾਂ ਨੂੰ ਤਾਂ। ਇਸੇ ਤਰ੍ਹਾਂ ਇੱਕ ਜ਼ਿਮੀਂਦਾਰ ਦੇ 6 ਕੁ ਮਹੀਨਿਆਂ ਦਾ ਬੇਟਾ ਸੀ ਉਹਦਾ, ਤਾਂ ਉਹਦੇ ਘਰ ਵਾਲੀ ਮਰ ਗਈ। ਤਾਂ ਹੁਣ ਵਿਚਾਰੇ ਨੇ, ਉਹਨੇ ਖੇਤੀ ਵੀ ਕਰਦਾ ਸੀ ਆਪ ਹੀ, ਹੁਣ ਬੱਚੇ ਨੂੰ ਕੌਣ ਪਾਲੇ? ਨਾਲ ਹੀ ਉਹਦੀ ਮਾਸੀ ਦਾ ਘਰ ਸੀ। ਤਾਂ ਜਦੋਂ ਉਹ ਬੱਚੇ ਨੂੰ ਲੈ ਜਿਆ ਕਰੇ ਨਾਲ ਖੇਤ ਨੂੰ, ਉੱਥੇ ਪਾ ਦਿਆ ਕਰੇ। ਆਪ ਜਦੋਂ ਹਲ ਹੁਲ ਵਾਹੁੰਦਾ, ਦੂਰ ਨਿਕਲ ਜਾਂਦਾ, ਲੰਬਾ ਤੀ ਖੇਤ ਵੱਡਾ। ਤਾਂ ਇੱਕ ਉਹਦਾ ਗਵਾਂਢੀ ਆ ਗਿਆ, ਉਹ ਉਹਨੂੰ ਕਹਿਣ ਲੱਗਿਆ ਵੀ ਤੂੰ ਤਾਂ ਉਹ ਸਿਰੇ ਤੇ ਵਗ ਗਿਆ, ਮੁੰਡਾ ਤੇਰਾ ਇੱਥੇ ਪਿਆ, ਵੀ ਨਾ ਜਾਣੇ ਕੋਈ ਜਾਨਵਰ ਇਹਨੂੰ ਖਿੱਚ ਕੇ ਲੈ ਜੇ ਇੱਧਰ ਨੂੰ, ਕੋਈ ਕੁੱਤਾ ਬਿੱਲੀ ਉਹ ਲੈ ਜੇ ਖਿੱਚ ਕੇ। ਉਹ ਕਹਿਣ ਲੱਗਿਆ, ਗੱਲ ਤਾਂ ਤੇਰੀ ਠੀਕ ਹੈ, ਵੀ ਹੁਣ ਮੈਂ ਕਰਾਂ ਵੀ ਕੀ, ਇਹਨੂੰ ਕੋਈ ਸਾਂਭਣ ਵਾਲਾ ਨਹੀਂ। ਉਹ ਕਹਿੰਦਾ, ਤੂੰ ਘਰੋਂ ਟੋਕਰਾ ਲਿਆ, ਉਹ ਟੋਕਰਾ ਡੂੰਘਾ ਜਿਹਾ, ਵੀ ਉਹਦੇ ਵਿੱਚ ਵਿਛਾ ਕੇ ਕੱਪੜਾ ਮੋਟਾ ਜਿਹਾ, ਸੌਫਟ ਹੋ ਜੂ ਜਿਹੜਾ, ਪੋਲਾ ਜਿਹਾ ਹੋ ਜੇ, ਉਹਦੇ 'ਚ ਪਾ ਕੇ ਉਹਦੇ ਚਾਰ ਰੱਸੀਆਂ ਬੰਨ੍ਹ ਕੇ ਇਹਨੂੰ ਆਹ ਡਾਹਣੇ ਨਾਲ ਬੰਨ੍ਹ ਦਿਆ ਕਰ, ਹੇਠਾਂ ਕੋਈ ਜਾਨਵਰ ਤਾਂ ਨਹੀਂ ਇਹਨੂੰ ਚਿੰਬੜੂ। ਉਹ ਕਹਿੰਦਾ ਵੀ ਇਹ ਵੀ ਗੱਲ ਠੀਕ ਹੈ। ਚਲੋ ਭਾਈ, ਉਹ ਐਂ ਕਰਨ ਲੱਗ ਗਿਆ। ਤਾਂ ਇੰਨੇ ਨੂੰ ਉਹਨੂੰ ਸਾਰੇ ਕਹਿਣ ਲੱਗ ਗਏ ਵੀ ਹਲੇ ਤੇਰੀ ਉਮਰ ਵੀ ਕੀ ਹੈ, 6 ਮਹੀਨੇ ਦਾ ਤੇਰਾ ਜਵਾਕ ਹੈ, ਵੀ ਇਹਨੂੰ ਕਿਵੇਂ ਪਾਲੇਗਾ ਤੂੰ, ਵੀ ਮਾਂ ਬਿਨਾਂ ਨਹੀਂ ਬੱਚਾ ਪਲਦਾ, ਵੀ ਤੂੰ ਹੋਰ ਵਿਆਹ ਕਰਾ ਲੈ। ਤਾਂ ਉਹਦੀ ਮਾਸੀ ਸੀ ਜਿਹੜੀ ਗੁਆਂਢ 'ਚ, ਉਹਨੇ ਬਹੁਤ ਜ਼ੋਰ ਲਾ ਲਿਆ ਵੀ ਤੂੰ ਵਿਆਹ ਕਰਾ ਲੈ। ਅੰਤ ਨੂੰ ਭਾਈ ਉਹ ਮੰਨ ਗਿਆ। ਤਾਂ ਮੰਨਿਆ ਹੋਇਆ ਭਾਈ ਵਿਆਹ ਕਰਾ ਲਿਆ। ਉਹ ਜਿਹੜੀ ਆਈ, ਉਹ ਉਹਦੇ ਸਾਹਮਣੇ ਤਾਂ ਉਹਨੂੰ ਵਧੀਆ ਰੱਖਿਆ ਕਰੇ ਬੱਚੇ ਨੂੰ, ਅੱਗੋਂ ਪਿੱਛੋਂ ਰੋਂਦਾ ਤਾਂ ਰੋਈ ਜਾਂਦਾ। ਮਾਸੀ ਕੰਧ ਉੱਤੋਂ ਦੀ ਦੇਖ ਲੈਂਦੀ ਵੀ ਇਹ ਤਾਂ ਗਲਤ ਕੰਮ ਹੋ ਗਿਆ, ਵੀ ਇਹ ਤਾਂ ਪਿਆਰ ਨਹੀਂ ਕਰਦੀ ਬੱਚੇ ਨੂੰ। ਤਾਂ ਭਾਈ ਇੰਨੇ ਸਾਲ ਕੁ ਬਾਅਦ ਉਹਦੇ ਆਪਦੇ ਇੱਕ ਮੁੰਡਾ ਹੋ ਗਿਆ। ਹੁਣ ਉਹ ਜਮਾਂ ਹੀ ਉਹਦੇ ਤੇ ਲੱਗਣ ਲੱਗ ਗਈ ਵੀ ਕਿੱਥੇ ਤਾਂ ਸਾਰੀ ਜਾਇਦਾਦ ਮੇਰੇ ਨੂੰ ਆਉਂਦੀ ਇਕੱਲੇ ਨੂੰ, ਕਿੱਥੇ ਹੁਣ ਇਹ ਅੱਧ ਵੰਡਾ ਲੂਗਾ ਇਹ ਤੋਂ।
ਹੋਵਾਂ ਨਾ ਤਾਂ ਇਹਨੂੰ ਮਾਰ ਮੂਰ ਦਾਂ। ਤਾਂ ਭਾਈ ਉਹ ਕੀ ਕਰਿਆ ਕਰੇ, ਹੁਣ ਉਹ ਮੁੰਡਾ ਤੁਰਨ ਲੱਗ ਗਿਆ, ਉਹ ਤਾਂ ਹਾਲੇ ਨਿੱਕਾ ਜਿਹਾ ਹੀ ਸੀ। ਤਾਂ ਕੁਛ ਕੁ ਟਾਈਮ ਉਹਨੇ ਐਂ ਲਟਕਦੀ ਫਟਕਦੀ ਨੇ ਘੂਰਿਆ, ਕਦੇ ਪਿਆਰਿਆ, ਕਦੇ ਕਿਵੇਂ ਉਹਨੂੰ ਕੱਢ ਲਿਆ। ਉਹਦਾ ਮੁੰਡਾ ਵੀ ਤੁਰਨ ਲੱਗ ਗਿਆ। ਚੱਲ ਇਹਨੂੰ ਵੱਡਾ ਸੀ ਜਿਹੜਾ ਪਹਿਲੇ ਵਿਆਹ ਵਾਲਾ, ਉਹਨੂੰ ਘੋੜਾ ਬਣਾ ਦਿਆ ਕਰੇ, ਆਪਦੇ ਮੁੰਡੇ ਨੂੰ ਉੱਤੇ ਬਿਠਾ ਕੇ ਕਹਿ ਦਿਆ ਕਰੇ, ਲੈ ਇਹਨੂੰ ਝੂਟੇ ਦੇ, ਤੂੰ ਘੋੜਾ ਹੈ। ਚਲੋ ਜੀ, ਬਹੁਤ ਉਹਨੂੰ ਨਾ ਖਾਣ ਨੂੰ ਦੇਣਾ ਨਾ ਪੀਣ ਨੂੰ। ਉਹ ਜਿਹੜੀ ਮਾਸੀ ਸੀ ਗੁਆਂਢਣ, ਉਹ ਕੰਧ ਤੋਂ ਸਾਰਾ ਕੁਛ ਦੇਖਦੀ ਰਹਿੰਦੀ। ਕਹਿੰਦੀ, ਲੈ ਮੈਂ ਤਾਂ ਇਹ ਪੰਗਾ ਹੀ ਛੇੜਤਾ ਵੀ ਉਹ ਤਾਂ ਪਹਿਲਾਂ ਹੀ ਕਹਿੰਦਾ ਤੀ ਮੇਰਾ ਮੁੰਡਾ ਰੁਲ ਜੂ ਜੇ ਕੋਈ ਮਤੇਰ ਆ ਗਈ, ਵੀ ਇਹ ਤਾਂ ਸੱਚੀ ਮਤੇਈ ਨੇ ਉਹੀ ਕੰਮ ਕਰਤਾ। ਹੁਣ ਭਾਈ ਉਹ ਤਾਕ 'ਚ ਰਹਿੰਦੀ ਹੈ ਵੀ ਇਹਨੂੰ ਕਿਵੇਂ ਮਾਰਾਂ, ਵੀ ਤਾਂ ਨਾਲ ਲੈ ਜਾਂਦਾ ਖੇਤ ਨੂੰ, ਘਰੇ ਛੱਡਦਾ ਨਹੀਂ। ਚਲੋ ਜੀ, ਇੱਕ ਦਿਨ ਉਹਨੇ ਕੀ ਕਰਿਆ, ਕੋਈ ਉੱਥੇ ਉਹਨਾਂ ਦੇ ਨਾ ਕੋਈ ਲੱਗਦਾ ਹੁੰਦਾ ਸੀ ਜਿਵੇਂ ਮੇਲਾ ਮੂਲਾ ਹੁੰਦਾ ਕਾਸੇ ਦਾ, ਜਿਵੇਂ ਆਪਣੇ ਆਹ ਗੁੱਗੇ ਦਾ ਲੱਗ ਗਿਆ, ਸ਼ਿਵਰਾਤਰੀ ਨੂੰ ਲੱਗ ਗਿਆ, ਕੋਈ ਐਂ ਮੇਲੇ ਦਾ ਦਿਨ ਆਉਂਦਾ ਉਹਨਾਂ ਦੇ ਪਿੰਡ। ਉੱਥੋਂ ਪ੍ਰਸ਼ਾਦ ਪਤਾਸਿਆਂ ਦਾ ਮਿਲਦਾ। ਉਹਨੂੰ ਭਾਈ ਮੌਕਾ ਮਿਲ ਗਿਆ, ਪਤਾਸੇ ਲਿਆਈ। ਇੱਕ ਪਤਾਸੇ ਨੂੰ ਉੱਤੋਂ ਭੰਨ ਕੇ ਜੇ ਉਹਦੇ 'ਚ ਜ਼ਹਿਰ ਮਿਲਾ ਲਿਆ ਅਤੇ ਉਹਦੇ ਉੱਤੇ ਫੇਰ ਖੰਡ ਖੁੰਡ ਜਿਹੀ ਪਾ ਕੇ ਉੱਤੋਂ ਬੰਦ ਜਿਹਾ ਹੋ ਗਿਆ, ਜ਼ਹਿਰ ਦਿਸੇ ਨਾ। ਤਾਂ ਖੇਤ ਨੂੰ ਲੈ ਗਈ। ਲਗਈ ਹੋਈ ਤਾਂ ਜਾ ਕੇ ਉਹਨੂੰ ਕਹਿਣ ਲੱਗੀ ਵੀ ਲੈ ਤੈਨੂੰ ਭੋਗ ਦੇਵਾਂ, ਪਤਾਸਾ ਖਾਵੇਂਗਾ, ਪਤਾਸਾ ਦਿੰਦੀ ਹਾਂ। ਉਹਨੇ ਭਾਈ ਲਿਫਾਫੇ 'ਚੋਂ ਭਾਲੀ ਗਈ, ਭਾਲੀ ਗਈ, ਉਹਦੇ 'ਤੇ ਨਿਸ਼ਾਨੀ ਲਾ ਕੇ ਲਗਾਈ ਤੀ ਰੰਗ ਰੁੰਗ ਕੋਈ। ਜਦੋਂ ਉਹ ਦਿਸੇ ਹੀ ਨਾ ਤਾਂ ਉਹਨੇ ਚਿਰ ਬਾਅਦ ਪਤਾਸਾ ਕੱਢਿਆ। ਉੱਧਰ ਉਹਨਾਂ ਦਾ ਗਵਾਂਢੀ ਸੀ ਇੱਕ। ਅੱਗੇ ਲੋਕ ਐਂ ਕਰਦੇ ਵੀ ਮੇਰੀ ਰੋਟੀ ਆ ਗਈ ਪਹਿਲਾਂ, ਵੀ ਗੁਆਂਢੀ ਨੂੰ ਹਾਕ ਮਾਰ ਦਿੰਦੇ ਵੀ ਆ ਜਾ, ਰੋਟੀ ਤੂੰ ਵੀ ਖਾ ਲੈ। ਉਹ ਆ ਗਿਆ ਕੋਲੇ, ਉਹ ਕਹਿੰਦਾ ਵੀ ਰੋਟੀ ਤਾਂ ਮੇਰੀ ਹੁਣ ਆਉਣ ਵਾਲੀ ਹੈ, ਵੀ ਚੱਲ ਤੂੰ ਖਾ ਲੈ, ਵੀ ਲੈ ਲੱਸੀ ਲੁੱਸੀ ਪੀ ਲੈ। ਕਹਿੰਦਾ ਹਾਂ, ਲੱਸੀ ਮੈਂ ਪੀ ਲੈਂਦਾ। ਭਾਈ ਉਹ ਵੀ ਉੱਥੇ ਬੈਠਾ ਤੀ, ਲੱਸੀ ਪੀਂਦਾ ਸੀ। ਤਾਂ ਜਦੋਂ ਉਹਦੀ ਨਿਗਾਹ ਉਹਦੀ ਤੀਵੀਂ ਦੇ ਵਿੱਚ ਵੀ ਇਹ ਲਿਫਾਫੇ 'ਚੋਂ ਪਤਾਸਾ ਕੱਢ ਕੇ ਮੁੰਡੇ ਨੂੰ ਦੇਣਾ ਚਾਹੁੰਦੀ ਹੈ, ਵੀ ਪਤਾਸਾ ਤਾਂ ਉੱਤੋਂ ਹੀ ਚੱਕ ਲੈਂਦੀ ਹੈ, ਕੱਢ ਕਿਉਂ ਨਹੀਂ ਰਹੀ? ਚਲੋ ਜੀ, ਜਦੋਂ ਉਹਨੇ ਵਿੱਚੋਂ ਧਿਆਨ ਜੇ ਨਾਲ ਉਹ ਕੱਢਿਆ ਪਤਾਸਾ, ਮੁੰਡੇ ਦੇ ਮੂੰਹ 'ਚ ਪਾਤਾ। ਤਾਂ ਹੁਣ ਬੱਚਾ ਛੋਟਾ ਸੀ, ਪਤਾ ਨਹੀਂ ਕੀ ਲਿਆਈ ਹੋਣੀ ਹੈ, ਉਹ ਤਾਂ ਨਾਲ ਦੀ ਨਾਲ ਹੀ ਡਿੱਗ ਪਿਆ ਖਾਣ ਸਾਰ ਮੁੰਡਾ ਬੈਠਾ ਬੈਠਾ। ਤਾਂ ਉਹਨੇ ਕੀ ਕਰਿਆ, ਫਟਾਫਟ ਭਾਂਡੇ ਚੱਕੇ, ਪਿੰਡ ਨੂੰ ਤੁਰ ਗਈ ਘਰ ਨੂੰ।
ਉਹ ਬਾਪ ਉਹਦਾ ਮੁੰਡੇ ਦਾ ਕਹਿਣ ਲੱਗਿਆ ਵੀ ਹੁਣ ਤਾਂ ਚੰਗਾ ਭਲਾ ਪਤਾਸੇ ਖਾਧੇ ਤੇ, ਵੀ ਇਹਨੂੰ ਕੀ ਹੋ ਗਿਆ? ਇੰਨੇ ਨੂੰ ਦੇਖਿਆ ਤਾਂ ਮੂੰਹ ਚੋਂ ਝੱਗ ਆਉਣ ਲੱਗ ਗਈ, ਕਿਉਂ ਛੋਟਾ ਬੱਚਾ ਸੀ, ਜ਼ਹਿਰ ਵੱਧ ਪਾਤਾ। ਤਾਂ ਉਹ ਕਹਿਣ ਲੱਗਿਆ ਗੁਆਂਢੀ, ਕਹਿੰਦਾ ਵੀ ਮੇਰੀ ਇੱਕ ਗੱਲ ਸੁਣ ਲੈ, ਵੀ ਇਹਨੂੰ ਤਾਂ ਉਹ ਤੇਰੇ ਘਰ ਵਾਲੀ ਕੁਛ ਦੇ ਕੇ ਗਈ ਹੈ ਪਤਾਸੇ 'ਚ। ਉਹ ਕਹਿੰਦਾ ਵੀ ਤੈਨੂੰ ਕੀ ਪਤਾ? ਕਹਿੰਦਾ ਪਤਾਸਾ ਤਾਂ ਉੱਤੋਂ ਹੀ ਚੱਕ ਲੈਂਦੀ। ਕਹਿੰਦਾ ਉਹਨੇ ਬਹੁਤ ਚਿਰ ਪਤਾਸਿਆਂ 'ਚ ਹੱਥ ਮਾਰੀ ਗਈ ਆ ਉਹ ਲਿਫਾਫੇ 'ਚ, ਵੀ ਉਹਨੇ ਕੋਈ ਨਿਸ਼ਾਨੀ ਲਾਈ ਹੋਈ ਹੋਣੀ ਹੈ ਜ਼ਹਿਰ ਵਾਲੀ, ਉਹ ਇਹਦੇ ਮੂੰਹ 'ਚ ਪਾਇਆ ਉਹਨੇ। ਭਾਈ ਉਹ ਤਾਂ ਭੱਜ ਲਿਆ ਲੈ ਕੇ ਜੱਟ ਤਾਂ ਪੁਰਾਣੀ ਮਗਰ ਉਹਦੇ, ਵੀ ਉਹਨੂੰ ਕੁੱਟ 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 ਕੇ ਮਾਰੂੰਗਾ ਅੱਜ। ਚਲੋ ਜੀ, ਉਹ ਪਹਿਲਾਂ ਲੰਘ ਗਈ, ਉੱਤੋਂ ਉਹ ਵੀ ਭੱਜ ਲਈ। ਉਹ ਤਾਂ ਜਾ ਕੇ ਪਿੰਡ 'ਚ ਕਿਸੇ ਦੇ ਹੋਰ ਦੀ ਘਰੇ ਲੁਕ ਗਈ। ਤਾਂ ਇੱਧਰੋਂ ਉਹ ਜ਼ਿਮੀਂਦਾਰ ਨੇ ਸੋਚਿਆ ਵੀ ਹੁਣ ਮੈਂ ਵੀ ਇਹਦਾ ਕੀ ਕਰਾਂ। ਉਹ ਜਾ ਕੇ ਆਪਦਾ ਹਲ ਵਾਹੁਣ ਲੱਗ ਗਿਆ। ਇੰਨੇ ਭਾਈ ਉਹ ਖੂਹ ਤੀ ਉੱਥੇ, ਖੂਹ 'ਤੇ ਪਾਣੀ ਪੀਂਦੇ, ਜਦੋਂ ਕੋਈ ਲੰਘਦਾ ਕਰਦਾ ਨਾ, ਲੋਕ ਐਂ ਆ ਜਾਂਦੇ ਪਾਣੀ ਧਾਣੀ ਪੀਣ। ਉਹ ਕੋਈ ਵਧੀਆ ਆਹ ਸੀਗੇ ਜੋਗੀ ਪੀਰ, ਉਹ ਉੱਥੇ ਪਾਣੀ ਪੀਣ ਆ ਗਏ ਖੂਹ 'ਤੇ। ਜਦੋਂ ਉਹਨਾਂ ਨੇ ਦੇਖਿਆ ਵੀ ਆਹ ਬੱਚਾ ਪਿਆ, ਮੂੰਹ 'ਚੋਂ ਝੱਗ ਨਿਕਲਦੀ ਹੈ, ਵੀ ਲਵੇ ਲਾਉਣੇ ਕੋਈ ਨਹੀਂ ਹੈਗਾ, ਤਾਂ ਇੰਨੇ ਨੂੰ ਉਹ ਮੁੜਿਆ ਆ ਉਹਦਾ ਮੁੰਡੇ ਦਾ ਬਾਪ। ਤਾਂ ਉਹਨੇ ਆ ਕੇ ਦੇਖਿਆ, ਉੱਧਰੋਂ ਉਹ ਗੁਆਂਢੀ ਆ ਗਿਆ, ਉਹਨੂੰ ਦੱਸਣ ਲੱਗ ਗਿਆ ਵੀ ਇਹਨੂੰ ਪਤਾਸਾ ਖਵਾ ਕੇ ਗਈ ਹੈ। ਉਹ ਗੁਆਂਢੀ ਕਹਿੰਦਾ ਵੀ ਉਹਦਾ ਕੋਈ ਜ਼ਹਿਰ ਉਹਦੇ 'ਚ ਪਾਇਆ ਹੋਇਆ ਸੀ। ਤਾਂ ਉਹ ਕਹਿਣ ਲੱਗਿਆ ਵੀ ਲੈ, ਉਹਨਾਂ ਦੇ ਕੋਲੇ ਹੋਏਗੀ ਤੀ ਕੋਈ ਦਵਾਈ, ਜਿਹੜੇ ਸਿੱਧ ਜੋਗੀ ਜਿਹੇ ਹੁੰਦੇ ਨੇ, ਰੱਖਦੇ ਨੇ ਕੋਲੇ ਜੜੀਆਂ ਬੂਟੀਆਂ। ਤਾਂ ਭਾਈ ਜਦੋਂ ਉਹਨੇ ਦਵਾਈ ਜੀ ਉਹਦੇ ਮੂੰਹ 'ਚ ਪਾਤੀ, ਬੱਚੇ ਦੀਆਂ ਅੱਖਾਂ ਖੋਲ੍ਹੀਆਂ, ਨਾਲੇ ਉਹਨੂੰ ਉਲਟੀ ਆ ਗਈ। ਤਾਂ ਉਹਦੇ ਅੰਦਰੋਂ ਦਵਾਈ ਜੀ ਦੇ ਦੇ ਕੇ ਦਵਾਈਆਂ, ਉਹਨਾਂ ਨੇ ਦਵਾਈ ਕੱਢਤੀ, ਬੱਚਾ ਠੀਕ ਹੋਣ ਲੱਗ ਗਿਆ, ਬਹਿ ਗਿਆ। ਤਾਂ ਹੁਣ ਉਹ ਸੋਚਦਾ ਹੈ ਜ਼ਿਮੀਂਦਾਰ ਅਤੇ ਉਹਦੀ ਮਾਸੀ, ਜਿਹੜੀ ਉਹ ਭਾਈ ਦੀ ਮਾਸੀ ਤੀ ਗੁਆਂਢ 'ਚ, ਉਹ ਕਹਿੰਦਾ ਵੀ ਅੱਜ ਤਾਂ ਇਹ ਬਚ ਗਿਆ, ਵੀ ਨਾ ਜਾਣੇ ਕੱਲ੍ਹ ਨੂੰ ਮੈਂ ਪਰਾਂ ਉਰਾਂ ਹੋਵਾਂ, ਇਹ ਤਾਂ ਨਹੀਂ ਛੱਡਦੀ ਇਹਨੂੰ। ਕਹਿਣ ਲੱਗਿਆ ਵੀ ਉਹੀ ਸਿੱਧਾਂ ਨੂੰ ਦੇ ਆਉਣਾ ਮੈਂ ਤਾਂ, ਜਿਹੜੇ ਜਿਨ੍ਹਾਂ ਨੇ ਉਹਦੀ ਦਵਾਈ ਦਿੱਤੀ ਤੀ ਉਹਨਾਂ ਨੂੰ, ਜੋਗੀਆਂ ਨੂੰ, ਉਹਨਾਂ ਦੇ ਲੈ ਕੇ ਵਗ ਗਿਆ ਭਾਈ ਮੁੰਡੇ ਨੂੰ। ਜਾ ਕੇ ਕਹਿਣ ਲੱਗਿਆ ਵੀ ਤੁਸੀਂ ਇਹਦੀ ਜਾਨ ਬਚਾਈ ਹੈ, ਵੀ ਇਹ ਹੁਣ ਤੁਸੀਂ ਬਚਾਤਾ, ਕੱਲ੍ਹ ਨੂੰ ਇਹਨੂੰ ਕੋਈ ਕੌਣ ਬਚਾਊ, ਉਹ ਤਾਂ ਆਹੀ ਕੰਮ ਕਰਕੇ ਹਟੂਗੀ। ਅਤੇ ਵੀ ਤੁਸੀਂ ਇਹਨੂੰ ਆਪਦਾ ਚੇਲਾ ਬਣਾ ਲਓ, ਮੈਂ ਤਾਂ ਤੁਹਾਨੂੰ ਦੇਣ ਆਇਆ ਮੁੰਡਾ। ਉਹ ਕਹਿਣ ਲੱਗੇ ਵੀ ਦੇਖ, ਸਾਨੂੰ ਇਹ ਹੁਕਮ ਨਹੀਂ ਹੈਗਾ ਵੀ ਕੁਰੂਕਸ਼ੇਤਰ ਨੇ ਜਿਹੜੇ ਬਾਬੇ ਸਾਡੇ ਉਹ ਨੇ, ਅਸੀਂ ਤਾਂ ਆਪ ਉਹਦੇ ਚੇਲੇ ਹਾਂ, ਵੀ ਉਹਨਾਂ ਕੋਲ ਲੈ ਜਾ ਤੂੰ, ਵੀ ਜਿਵੇਂ ਉਹ ਕਹਿਣਗੇ ਤੂੰ ਕਰ ਲਈਂ। ਚਲੋ ਜੀ, ਘਰੇ ਆ ਗਿਆ। ਘਰੇ ਆ ਕੇ ਮਾਸੀ ਨੂੰ ਕਿਹਾ ਵੀ ਮਾਸੀ, ਤੂੰ ਮੇਰੇ ਨਾਲ ਚੱਲ, ਆਪਾਂ ਇਹਨੂੰ ਕੁਰੂਕਸ਼ੇਤਰ ਜਾ ਕੇ ਦੇ ਆਉਂਦੇ ਹਾਂ ਬਾਬਿਆਂ ਨੂੰ ਉੱਥੇ, ਸਿੱਧਾਂ ਨੂੰ। ਉਹ ਕਹਿੰਦੀ ਵੀ ਠੀਕ ਹੈ, ਚੱਲ ਵਗ ਚੱਲਦੀ ਹਾਂ ਭਾਈ। ਜਦੋਂ ਗਏ, ਉੱਥੇ ਪਹੁੰਚ ਗਏ ਉਹਨਾਂ ਦੇ ਡੇਰੇ 'ਚ, ਜਾ ਕੇ ਉੱਥੇ ਮੱਥਾ ਟੇਕ ਕੇ ਕਹਿਣ ਲੱਗਿਆ ਵੀ ਇਹ ਮੇਰੇ, ਉਹਨੇ ਸਾਰੀ ਕਹਾਣੀ ਸੁਣਾਈ ਵੀ ਮੇਰੇ ਘਰ ਵਾਲੀ ਨੇ ਇਹਨੂੰ ਐਂ ਕਰਤਾ ਤੀ, ਇਹ ਤਾਂ ਮਰਨ ਤੋਂ ਤੁਹਾਡੇ ਚੇਲਿਆਂ ਨੇ ਬਚਾਇਆ। ਕਹਿਣ ਲੱਗਿਆ ਵੀ ਮੈਂ ਉਹਨਾਂ ਨੂੰ ਕਿਹਾ ਤੀ ਵੀ ਤੁਸੀਂ ਰੱਖ ਲਓ, ਉਹ ਕਹਿੰਦੇ ਵੀ ਸਾਡੇ ਗੁਰੂ ਜੀ ਰੱਖਣਗੇ, ਉਹਨਾਂ ਨਾਲ ਗੱਲ ਕਰ ਵੀ ਜਿਵੇਂ ਕਹਿਣਗੇ। ਉਹ ਕਹਿੰਦਾ ਵੀ ਮੈਂ ਮੁੰਡਾ ਤੁਹਾਨੂੰ ਦਿੱਤਾ। ਉਹ ਕਹਿੰਦੇ ਭਾਈ ਸੋਚ ਲੈ ਵੀ ਤੂੰ ਕੱਲ੍ਹ ਨੂੰ ਕਹੇਗਾ। ਉਹ ਕਹਿੰਦਾ ਨਾ ਜੀ, ਤੁਹਾਡੇ ਕੋਲ ਬਚਿਆ ਤਾਂ ਰਹੂਗਾ, ਵੀ ਮੈਂ ਕਦੇ ਨਾ ਕਦੇ ਮਿਲ ਜਿਆ ਕਰੂੰ ਇੱਥੇ ਤੁਹਾਡੇ ਕੋਲੋਂ, ਘਰੇ ਤਾਂ ਉਹਨੇ ਤਾਂ ਬਚਣਾ, ਇਹਨੂੰ ਬਚਾਉਣਾ ਹੀ ਨਹੀਂ, ਉਹ ਤਾਂ ਮਾਰੂਗੀ। ਭਾਈ ਉਹ ਉਹਨਾਂ ਨੇ ਕਹਿੰਦਾ ਉਹਦੀ ਮਾਸੀ ਨੂੰ ਉਹ ਕਹਿਣ ਲੱਗੇ ਵੀ ਮਾਤਾ, ਇਹ ਕਹਿੰਦੇ ਇਹ ਕੌਣ ਹੈ? ਉਹ ਕਹਿੰਦਾ ਇਹ ਮੇਰੀ ਮਾਸੀ ਹੈ। ਕਹਿੰਦਾ ਚੱਲ ਮਾਤਾ, ਤੂੰ ਬੱਚੇ ਦੇ ਸਿਰ 'ਤੇ ਹੱਥ ਧਰ ਕੇ ਵੀ ਆਹ ਸਾਡੇ ਵੱਡੇ ਬਾਬਾ ਜੀ ਨੇ ਜਿਹੜੇ ਗੁਰੂ ਤੇ, ਵੀ ਉਹਨਾਂ ਦੀ ਝੋਲੀ 'ਚ ਪਾ ਦੇ। ਭਾਈ ਉਹਨੇ ਉਵੇਂ ਹੀ ਕਰਿਆ, ਬੱਚੇ ਦੇ ਸਿਰ 'ਤੇ ਹੱਥ ਧਰ ਕੇ ਉਹਨਾਂ ਦੀ ਝੋਲੀ 'ਚ ਬਿਠਾਤਾ ਵੀ ਅੱਜ ਤੋਂ ਇਹ ਤੁਹਾਡਾ ਹੋਇਆ। ਤਾਂ ਹੁਣ ਬਾਗੇ ਉਹ ਤਾਂ ਗਏ ਹੋਏ, ਉਹਨਾਂ ਦਾ ਨਾਂ ਐਡਰੈਸ ਸਾਰਾ ਲਿਖ ਲਿਆ। ਉਹਨਾਂ ਨੂੰ ਨਾਂ ਪੁੱਛਿਆ ਵੀ ਬੱਚੇ ਦਾ ਨਾਂ ਕੀ ਆ? ਉਹ ਕਹਿੰਦਾ ਇਹਦੀ ਮਾਂ ਨੇ ਚੰਦ ਨਾਂ ਧਰਿਆ ਤੀ। ਉਹ ਕਹਿੰਦਾ ਚੱਲ ਅਸੀਂ ਚੰਦ ਕੁਮਾਰ ਇਹਦਾ ਨਾਂ ਧਰ ਦਾਂਗੇ, ਸਾਧੂ ਕਹਿਣ ਲੱਗੇ। ਤਾਂ ਭਾਈ ਉਹ ਤਾਂ ਵਗ ਗਏ। ਉੱਧਰੋਂ ਕਿਤੇ ਕੁਦਰਤੀ ਪਿੰਡ ਦਾ ਕੋਈ ਬਹੁਤ ਅਮੀਰ ਬੰਦਾ ਸੀ, ਉਹਦੇ ਘਰੇ ਔਲਾਦ ਨਹੀਂ ਸੀ, ਜਾਇਦਾਦ ਬਹੁਤ ਜ਼ਿਆਦਾ ਸੀ। ਉਹ ਹਰੇਕ ਸਾਲ, ਸਾਲ 'ਚ ਇੱਕ ਵਾਰੀ ਜਾਣੀ ਉਹਨੇ ਰੱਖਿਆ ਹੋਇਆ ਸੀ ਦਿਨ, ਉੱਥੇ ਆ ਕੇ ਸੰਤਾਂ ਦੇ ਡੇਰੇ 'ਚ ਉਹ ਜੱਗ ਚਲਾਉਂਦਾ ਹੁੰਦਾ, ਵੀ ਸਾਰਾ ਚਾਹੇ ਕੋਈ ਮਰਜ਼ੀ ਖਾ ਜਾਓ, ਉੱਥੇ ਜੱਗ ਚਲਾਉਂਦਾ ਹੁੰਦਾ ਉਹ। ਤਾਂ ਉਹ ਅਤੇ ਉਹਦੇ ਘਰ ਵਾਲੀ ਆ ਗਏ, ਕਾਰ 'ਚ ਆਏ। ਜਦੋਂ ਉਹਨਾਂ ਨੇ ਦੇਖਿਆ ਵੀ ਬਾਬਿਆਂ ਦੇ ਕੋਲੇ ਬੱਚਾ ਬੈਠਾ ਐਡਾ ਕੁ, ਤਾਂ ਕਿਉਂ 1.5 ਪੌਣੇ 2 ਸਾਲ ਦਾ ਹੀ ਸੀਗਾ। ਤਾਂ ਉਹਨੇ ਕੀ ਕਰਿਆ, ਕਹਿੰਦਾ ਬਾਬਾ ਜੀ, ਇਹ ਬੱਚਾ ਕੌਣ ਹੈ? ਉਹ ਕਹਿੰਦਾ ਭਾਈ ਇਹ ਫਲਾਨੇ ਪਿੰਡ ਦਾ ਜੱਟਾਂ ਦਾ ਮੁੰਡਾ ਹੈ, ਵੀ ਇਹਦੀ ਮਤੇਈ ਮਾਂ ਨੇ ਇਹਨੂੰ ਮਾਰ ਦੇਣਾ ਤੀ, ਉਹ ਸਾਡੀ ਝੋਲੀ ਪਾ ਗਿਆ, ਵੀ ਉਹਨੇ ਬਚਣ ਤਾਂ ਇਹਨੂੰ ਬਚਾਉਣਾ ਨਹੀਂ ਹੈਗਾ, ਉਹ ਤਾਂ ਮਾਰੂਗੀ ਹੋਈ, ਵੀ ਉਹਨੇ ਸਾਡੀ ਝੋਲੀ ਪਾਤਾ। ਹੁਣ ਉਹ ਕਹਿਣ ਲੱਗਿਆ ਜਿਹੜਾ ਜ਼ਿਮੀਂਦਾਰ ਤੀ, ਕਿਸਮਤ ਦੇਖੋ ਕਿੱਥੇ ਲਿਜਾਂਦੀ ਹੈ ਬੰਦੇ ਨੂੰ।
ਉਹ ਕਹਿਣ ਲੱਗਿਆ ਵੀ ਤੁਹਾਨੂੰ ਪਤਾ ਹੀ ਆ ਵੀ ਮੇਰੇ ਕੋਈ ਔਲਾਦ ਨਹੀਂ, ਵੀ ਜੇ ਤੁਸੀਂ ਮੈਨੂੰ ਦੇ ਦਿਓ ਇਹ ਮੁੰਡਾ, ਅਸੀਂ ਪਾਲ ਲਈਏ। ਉਹ ਕਹਿਣ ਲੱਗਿਆ ਵੀ ਭਾਈ ਇਹਦੇ ਪਿਓ ਨੂੰ ਸੁਨੇਹਾ ਲਾ ਦਿੰਦੇ ਹਾਂ, ਵੀ ਜੇ ਉਹ ਕਹੂਗਾ ਕਰ ਦਾਂਗੇ। ਤਾਂ ਉਹਨੇ ਭਾਈ ਆਪਦਾ ਭੇਜਿਆ ਚੇਲਾ, ਗੱਡੀ ਚੜ੍ਹ ਕੇ ਆਇਆ ਉਹ ਟ੍ਰੇਨ 'ਤੇ। ਤਾਂ ਆ ਕੇ ਉਹਨੂੰ ਬੰਦੇ ਨੂੰ ਅਤੇ ਉਹਦੀ ਮਾਸੀ ਨੂੰ ਦੋਹਾਂ ਨੂੰ ਲੈ ਗਿਆ। ਜਦੋਂ ਲੈ ਗਿਆ ਤਾਂ ਪਹੁੰਚੇ ਉੱਥੇ, ਕਹਿਣ ਲੱਗੇ ਵੀ ਭਾਈ ਤੇਰੇ ਪੁੱਤ ਨੂੰ ਇਹ ਲੈਣਾ ਚਾਹੁੰਦੇ ਨੇ। ਉਹ ਕਹਿੰਦਾ ਜੀ ਮੈਨੂੰ ਕੀ ਪੁੱਛਣਾ, ਇਹ ਤਾਂ ਤੁਹਾਡੀ ਗੱਲਬਾਤ ਆ, ਵੀ ਮੈਂ ਤਾਂ ਤੁਹਾਡੀ ਝੋਲੀ ਪਾ ਗਿਆ ਇਹਨੂੰ, ਜੋ ਮਰਜ਼ੀ ਕਰੋ। ਉਹ ਕਹਿੰਦੇ ਨਹੀਂ ਬੀਬੀ, ਫੇਰ ਵੀ ਭਗਤਾ ਸਾਨੂੰ ਤਾਂ ਪੁੱਛਣਾ ਪੈਂਦਾ ਇਹ ਗੱਲ। ਉਹ ਕਹਿੰਦਾ ਠੀਕ ਹੈ ਜੀ, ਇਹਨਾਂ ਨੂੰ ਦੇ ਦਿਓ। ਚਲੋ ਜੀ, ਉਹਦਾ ਸਾਰਾ ਐਡਰੈਸ ਉਹਨਾਂ ਦਾ ਲਿਖ ਲਿਆ, ਉੱਧਰ ਉੱਧਰ ਹੀ ਦੇ ਤਾ ਅਤੇ ਬੱਚਾ ਉਹਨਾਂ ਨੂੰ ਸੰਭਾਤਾ। ਉਹ ਕਹਿੰਦੇ ਜੀ ਇਹਦਾ ਨਾਂ ਕੀ ਰੱਖਿਆ ਤੁਸੀਂ? ਉਹ ਕਹਿੰਦਾ ਵੀ ਚੰਦ ਰੱਖਿਆ ਤੀ ਇਹਦੀ ਮਾਂ ਨੇ। ਸੰਤ ਕਹਿੰਦੇ ਵੀ ਅਸੀਂ ਚੰਦ ਕੁਮਾਰ ਰੱਖ ਲਿਆ। ਉਹ ਕਹਿੰਦਾ ਫਿਰ ਮੈਂ ਅੱਜ ਤੋਂ ਇਹਦਾ ਨਾਂ ਚੰਦ ਸਿੰਘ ਰੱਖੂੰਗਾ, ਨਾਂ ਨਹੀਂ ਬਦਲਦੇ, ਬਸ ਸਿੰਘ ਲਾ ਦਾਂਗੇ ਵੀ ਚੰਦ ਸਿੰਘ ਸਰਦਾਰ। ਉਹ ਕਹਿੰਦੇ ਵੀ ਠੀਕ ਹੈ। ਅਤੇ ਉਸ ਬੰਦੇ ਨੂੰ ਉਹ ਕਹਿਣ ਲੱਗਿਆ, ਜ਼ਿਮੀਂਦਾਰ ਨੂੰ, ਅਮੀਰ ਬੰਦਾ ਜਿਹਨੇ ਬੱਚਾ ਲਿਆ ਸੀ, ਉਹ ਕਹਿੰਦਾ ਵੀ ਦੇਖ ਆਪਾਂ ਭਾਈ ਭਾਈ ਹਾਂ, ਵੀ ਤੂੰ ਜਮਾਂ ਹੀ ਬੇਫਿਕਰ ਹੋ ਜਾ, ਵੀ ਹੁਣ ਇਹ ਤੇਰਾ ਨਹੀਂ ਮੇਰਾ ਹੈ, ਮੈਂ ਆਪਦੀ ਜਾਇਦਾਦ ਸਾਰਾ ਕੁਛ ਇਹਦੇ ਨਾਂ ਲਵਾਊਂਗਾ, ਮੇਰੇ ਤਾਂ ਕੁਛ ਨਹੀਂ ਹੋਰ। ਅਤੇ ਵੀ ਜਦੋਂ ਇਹਨੂੰ ਪੜ੍ਹਾਊਂ ਲਿਖਾਊਂ, ਜਦੋਂ ਇਹਨੂੰ ਮੰਗੂੰਗਾ ਵਿਆਹੂੰਗਾ, ਮੈਂ ਤੈਨੂੰ ਬੁਲਾਇਆ ਕਰੂੰ, ਤੂੰ ਤਾਂ ਮੇਰੇ ਆਈਂ, ਤੂੰ ਇਹਦੇ ਵਿਆਹ ਵੂਹ ਆਵੀਂ। ਉਹ ਕਹਿੰਦਾ ਵੀ ਚੰਗਾ ਆ ਜਾਂਗੇ। ਚਲੋ ਰਿਸ਼ਤੇਦਾਰੀ ਵਾਂਗੂ ਪੈ ਗਈ। ਤਾਂ ਭਾਈ ਫਿਰ ਉਹਨੇ ਕੀ ਕੀਤਾ ਜ਼ਿਮੀਂਦਾਰ ਨੇ, ਉਹਨੂੰ ਲੋਕ ਕਹਿਣ ਲੱਗ ਗਏ ਵੀ ਲੈ ਖਾਨੀ ਕਿੱਥੋਂ ਲਿਆਇਆ। ਕਹਿੰਦੇ ਜੀ ਸਾਧਾਂ ਤੋਂ ਲਿਆਇਆ। ਵਿੱਚ ਹੁਣ ਭੇਤ ਤਾਂ ਲੱਗਦਾ ਹੀ ਹੈ ਕਿਤੇ ਨਾ ਕਿਤੇ, ਕਿਸੇ ਨਾ ਕਿਸੇ ਨੂੰ ਖੁੱਲ੍ਹ ਜਾਂਦੀ ਹੈ ਗੱਲ। ਕਹਿੰਦੇ ਇਹ ਤਾਂ ਉਹ ਸੰਤਾਂ ਦੇ ਡੇਰੇ 'ਚੋਂ ਲੈ ਕੇ ਆਇਆ। ਲੋਕ ਕਹਿਣ ਖਬਰ ਕਿਹਦਾ ਹੋਊਗਾ, ਖਬਰ ਕੋਈ ਨੀਵੀਂ ਜਾਤ ਦਾ ਜਵਾਕ ਹੋਵੇ, ਪਤਾ ਨਹੀਂ ਕਿਹੜੀ ਜਾਤ ਦਾ, ਹੁਣ ਇਹ ਕੀ ਪਤਾ, ਇਹ ਤਾਂ ਬੱਚਾ ਬਸ ਲਿਆਇਆ। ਭਾਈ ਉਹ ਗੱਲਾਂ ਸਰਦਾਰ ਤੱਕ ਪਹੁੰਚ ਜਿਆ ਕਰਨ ਵੀ ਲੋਕ ਐਂ ਗੱਲਾਂ ਕਰਦੇ ਨੇ ਪਿੰਡ 'ਚ। ਤਾਂ ਉਹਨੇ ਕੀ ਕਰਿਆ ਫਿਰ, ਉਹਨੇ ਪਾਠ ਰਖਾਇਆ ਵੀ ਵਿਆਹ ਮੰਗਣਾ ਤਾਂ ਹਲੇ ਕਦੋਂ ਹੋਊ ਜਾ ਕੇ, ਤਾਂ ਨਿਆਣਾ ਹਲੇ। ਉਹਨੇ ਘਰੇ ਅਖੰਡ ਪਾਠ ਰਖਾ ਕੇ ਫਿਰ ਉਹਨੇ ਉਹਨੂੰ ਬੁਲਾਇਆ, ਨਾਲੇ ਜ਼ਿਮੀਂਦਾਰ ਤੀ ਜਿਹੜਾ ਮੁੰਡੇ ਦਾ ਬਾਪ, ਮਾਸੀ, ਉਹ ਆਏ। ਫਿਰ ਜਦੋਂ ਭੋਗ ਪਿਆ ਤਾਂ ਉੱਥੇ ਖੜ੍ਹ ਕੇ ਉਹਨੂੰ ਖੜ੍ਹਾ ਕਰਾਇਆ। ਉਹਨੇ ਕਹਿੰਦਾ ਵੀ ਤੂੰ ਮੇਰੇ ਕੋਲ ਖੜ੍ਹ ਜਾ ਕੇ। ਉਹ ਖੜ੍ਹ ਗਿਆ ਤਾਂ ਫਿਰ ਉਹਨੇ ਬੋਲਿਆ ਸਪੀਕਰ ਦੇ ਵਿੱਚ ਉੱਥੇ ਮਾਈਕ 'ਚ, ਕਹਿੰਦਾ ਲਓ ਵੀ ਪਿੰਡ ਵਾਲਿਓ, ਤੁਹਾਡਾ ਸ਼ੱਕ ਅੱਜ ਭਰਮ ਦੂਰ ਕਰਾਂ, ਮੈਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਖੜ੍ਹਾ, ਵੀ ਇਹ ਜੱਟਾਂ ਦਾ ਮੁੰਡਾ ਹੈ, ਆਹ ਇਹਦਾ ਬਾਪ ਹੈ, ਇਹਦਾ ਮੁੰਡਾ ਹੈ। ਇਹਦੀ ਮਾਂ ਗਈ ਮਰ 6 ਮਹੀਨੇ ਦੇ ਨੂੰ ਛੱਡ ਕੇ। ਇਹਨੇ ਜਿਵੇਂ ਕਿਵੇਂ ਵਿਚਾਰੇ ਨੇ ਪਾਲਿਆ। ਮਤਰੇਈ ਮਾਂ ਹੈਗੀ ਤੀ, ਉਹ ਇਹਨੂੰ ਜ਼ਹਿਰ ਵੀ ਦੇਤੀ ਤੀ ਉਹਨੇ ਕੇਰਾਂ, ਸਾਰੀ ਗੱਲ ਸੁਣਾਈ ਭਾਈ ਵੀ ਫਿਰ ਇਹ ਸੰਤਾਂ ਦੇ ਝੋਲੀ ਪਾ ਗਿਆ, ਉੱਥੋਂ ਮੈਂ ਲੈ ਆਇਆ। ਚਲੋ ਜੀ, ਫੇਰ ਉਹ ਲੋਕਾਂ ਦੀ ਜ਼ੁਬਾਨ ਵੀ ਬੰਦ ਹੋ ਗਈ। ਤਾਂ ਹੁਣ ਉਸੇ ਨੂੰ ਖੁਸ਼ੀ ਖੁਸ਼ੀ ਪਾਲਿਆ, ਪੜ੍ਹਾਇਆ, ਫਿਰ ਜ਼ਮੀਨ ਜਾਇਦਾਦ ਬਹੁਤ ਤੀ, ਉਹਦੇ ਨਾਂ ਕਰਾਈ। ਉਹਨੂੰ ਵੀ ਵਧੀਆ ਵਧੀਆ ਰਿਸ਼ਤੇ ਆਉਣ ਲੱਗ ਗਏ। ਤਾਂ ਫਿਰ ਜਦੋਂ ਵਿਆਹ ਉਹਦਾ ਕਰਿਆ, ਫਿਰ ਉਹਦੇ ਬਾਪ ਨੂੰ ਬੁਲਾਇਆ। ਤਾਂ ਉਹ ਜਿਹੜੀ ਮਾਸੀ ਤੀ, ਉਹ ਤਾਂ ਵਿਚਾਰੀ ਮਰ ਗਈ ਸੀ, ਕਿਉਂ ਵੱਡੀ ਤੀ ਉਹਦੀ ਉਮਰ। ਫਿਰ ਉਹਦੇ ਬਾਪ ਨੂੰ ਬੁਲਾਇਆ, ਫਿਰ ਆ ਬੜਾ ਖੁਸ਼ ਹੋਇਆ ਉਹ ਦੇਖ ਕੇ। ਉਹਨੇ ਆਪਦੇ ਜਿੱਥੇ ਮੁੰਡਾ ਵਿਆਹਿਆ ਉਹਨਾਂ ਨੂੰ ਵੀ ਦੱਸਿਆ ਵੀ ਮੇਰਾ ਤਾਂ ਇਹ ਮਤਵੰਨਾ ਹੈ, ਆ ਇਹਦਾ ਬਾਪ ਅਸਲ ਤਾਂ। ਭਾਈ ਉਹਨਾਂ ਨੇ ਬੜੀ ਖੁਸ਼ੀ ਮਨਾਈ, ਸਾਰਿਆਂ ਨੇ ਬਹੁਤ ਮਾਣ ਤਾਣ ਕਰਿਆ। ਸੋ ਕੁਦਰਤ ਦਾ ਦੇਖ ਲਓ ਕੋਈ ਰੰਗ ਪਤਾ ਨਹੀਂ ਲੱਗਦਾ ਕਿੱਧਰ ਨੂੰ ਲੈ ਜੇ ਬੰਦੇ ਦੇ ਕਰਮਾਂ ਨੂੰ। ਖਾਨੀ ਉੱਥੇ ਵਿਚਾਰੇ ਨੂੰ ਮੌਤ ਹੀ ਦੇ ਦਿੰਦੀ ਉਹ ਜਨਾਨੀ, ਕਿੱਥੇ ਐਡੀ ਜਾਇਦਾਦ ਦਾ ਮਾਲਕ ਬਣ ਗਿਆ, ਸਰਦਾਰ ਕਹਾਉਣ ਲੱਗ ਗਿਆ, ਸਰਦਾਰਾਂ ਵਾਂਗੂ ਰਹੂਗਾ ਹੁਣ ਉੱਥੇ ਠਾਠ ਬਾਠ 'ਚ। ਇੰਨੀ ਕੁ ਬਾਤ ਜੀ, ਲੇਖੇ ਲਾਇਓ, ਧੰਨਵਾਦ।